ਅੱਜ ਸਾਈ ਜੀ ਅੱਜ ਲਾਲ ਬਾਸ਼ਾ ਦਰਬਾਰ ਦੇ ਵਿੱਚ ਪਹੁੰਚੇ ਕੀ ਕਹਿਣਾ ਚਾਹੋਗੇ ਜੈ ਬਾਪੂ ਲਾਲ ਬਾਸ਼ਾ ਸਰਕਾਰ ਜਿਨਨੇ ਕੇ ਤੁਸੀਂ ਜਾਣਦੇ ਹੋ ਕਿ ਉਹ ਫਕੀਰਾਂ ਦੇ ਸਰਤਾਜ ਨੇ ਤੁਸੀਂ ਆਪਣੀ ਅੱਖਾਂ ਨਾਲ ਦੇਖਿਆ ਸੀ ਆਪਣੀ ਅੱਖਾਂ ਨਾਲ ਵੇਖਿਆ ਕਿ ਉਹਨਾਂ ਨੂੰ ਸੰਗਤ ਤੇ ਪਿਆਰ ਕਰਦੀ ਸੀ ਲੇਕਿਨ ਜਿਹੜੇ ਅਹਲੇ ਹਾਲ ਅਹਲੇ ਨਜ਼ਰ ਕਿ ਤੁਹਾਨੂੰ ਸਮਝਾਉਂਦਾ ਕਿ ਜਿਹਨਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ ਉਹ ਫਕੀਰ ਨੂੰ ਹੀ ਪਤਾ ਹੁੰਦਾ ਜਿਵੇਂ ਗੁਲਾਮ ਅਲੀ ਖਾਨ ਸਾਹਿਬ ਜਮੇਦੀ हसन ਲਤਾ ਜੀ ਤੁਰੇ ਫਿਲਮ ਤੇ ਆਮ ਪਬਲਿਕ ਨੂੰ ਤੇ ਪਤਾ ਸਿੰਗਰ ਆ ਲੇਕਿਨ ਸਿੰਗਰ ਨੂੰ ਪਤਾ ਹੁੰਦਾ ਹੈ ਕਿ ਕਿਸ ਲੈਵਲ ਦਾ ਸਿੰਗਰ ਆ ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਇਸ ਤੋਂ ਜਿੰਨੀ ਦੇਰ ਉਹ ਭੌਤਿਕ ਤੌਰ ਤੇ ਫਿਜ਼ੀਕਲੀ ਵਿਚਰੇ ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨਹੀਂ ਨਾਮ ਫਕੀਰ ਤਿੰਨਾਂ ਦਾ ਬਾਹੂ ਕਬਰ ਜਨਾ ਦੀ ਜੀਵੇ ਹੋ ਲੇਕਿਨ ਫਿਜ਼ੀਕਲੀ ਜਿੰਨੀ ਦੇ ਰਹਿ ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ ਇੱਕ ਦਰਸ਼ਨ ਲਈ ਸਾਰਾ ਸਾਰਾ ਦਿਨ ਵੇਟ ਕਰਦੇ ਆਪਾਂ ਸਾਰਿਆਂ ਨੇ ਅੱਖਾਂ ਨਾਲ ਵੇਖਿਆ ਸੋ ਬਹੁਤ ਵੱਡੀ ਹਸਤੀ ਸੀ ਉਹਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ ਸਾਨੂੰ ਵੀ ਚਾਹੀਦਾ اسی ਆਪਸ ਵਿੱਚ ਪਿਆਰ ਨਾਲ ਰਹੇ ਇਹ ਮੁਹੱਬਤ ਨਾਲ ਰਹੇ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ ਇਹ ਸੰਗਤ ਲਈ ਪਿਆਰ ਕਰਨ ਲਈ ਹੁੰਦੇ ਆ ਸੰਗਤ ਦੀ ਇੱਜ਼ਤ ਕਰਨ ਲਈ ਹੁੰਦੇ ਇਹ ਇhtirame aadmi ਲਈ ਹੁੰਦੇ ਆ ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ ਕਿਸੇ ਨੂੰ ਲੰਗਰ ਛਕਾ ਦਿਓ ਕਿਸੇ ਦੀ ਵੈਸੇ ਮਦਦ ਕਰ ਦਿਓ ਬਾਕੀ ਇਹ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ ਇਹ ਕਹੇਗਾ ਬਹਿਰੂਨੀ ਫਾਇਦਾ ਬਾਹਰ ਜ਼ਾਹਿਰ ਤੌਰ ਤੇ ਇੱਕ ਹੈ ਅੰਦਰ ਬਾਤਨ ਜ਼ਾਹਰੀ ਤੌਰ ਤੇ ਆਮ ਦੁਨੀਆਦਾਰੇ ਹੀ ਮੰਗਦਾ ਤੰਦਰੁਸਤੀ ਬਾਲ ਬੱਚਿਆਂ ਦੀ ਜਾਂ ਹੋਰ ਘਰ ਦੀ ਖੁਸ਼ਹਾਲੀ ਜਾਂ ਜੋ ਵੀ ਮੈਟੀਰੀਅਲਿਸਟਿਕ ਦੁਨੀਆ ਦੇ ਵਿੱਚ ਹੈ ਤੇ ਫਕੀਰ ਉਹਨਾਂ ਕੋਲੋਂ ਸਿਰਫ ਫੈਜ਼ ਮੰਗਦਾ ਉਹ ਬਹੁਤ ਘੱਟ ਤਾਦਾਦ ਚ ਹੁੰਦੇ ਆ ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੇ ਜੋ ਜੋ ਕਿਸੇ ਦੀ ਖਵਾਸ਼ ਹੈ ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ ਇਸ ਦਰਬਾਰ ਤੋਂ ਅਜ ਤੱਕ ਕੋਈ ਖਾਲੀ ਨਹੀਂ ਗਿਆ ਸੋ ਇਹ ਮੁਹੱਬਤ ਦਾ ਮਰਕਜ਼ ਹੈ ਇਹ ਸੂਫੀ ਉਹ ਅੱਜ ਜਿਹੜਾ ਜਿਹਨੂੰ ਮੁਹੱਬਤ ਤੋਂ ਸਵਾ ਕੁਛ ਨਾ ਆਵੇ ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ ਅਸੀਂ ਸ਼ੁਰੂਆਤ ਇਸ ਤਰ੍ਹਾਂ ਕੀਤੀ ਸੀ ਕਿ ਇੱਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੇ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ ਉਹਦੇ ਵਿੱਚ ਨਸ਼ੇ ਲਈ ਕਿਸੇ ਵੀ ਤਰ੍ਹਾਂ ਦੇ ਆਰਟੀਫੀਸ਼ੀਅਲ ਨਸ਼ੇ ਦੀ ਜ਼ਰੂਰਤ ਨਹੀਂ ਕਿਉਂਕਿ ਜਦੋਂ ਤੁਸੀਂ ਮੁਹੱਬਤ ਦੇ ਇਸ਼ਕ ਦੇ ਤਸੱਵੁਫ ਦੇ ਰੰਗ ਚ ਰੰਗ ਜਾਂਦੇ ਹੋ ਉਹਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਆ ਕਿ ਕਿਸੇ ਹੋਰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ ਪਰ ਫਿਰ ਵੀ ਲੋਕਾਂ 'ਚ ਪ੍ਰਚਾਰ ਕਰਨਾ ਪੈਂਦਾ ਫਿਰ ਅਸੀਂ ਸੈਮੀਨਾਰ ਕਰਾਏ ਜਿਹੜਾ ਵੀ ਸਿੰਗਰ ਆਏ ਕਵਾਲ ਆਏ ਨਕਾਲ ਆਏ ਉਹਨਾਂ ਨੇ ਇਹੀ ਕਿਹਾ ਕਿ ਸੰਤ ਮਹਾਂਪੁਰਸ਼ ਵੀ ਆਏ ਉਹਨਾਂ ਨੂੰ ਕਿਹਾ ਕਿ ਇਹੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਇਹੀ ਪ੍ਰਚਾਰ ਕਰੋ ਕਿ ਨਸ਼ਿਆਂ ਤੋਂ ਕਿਸੇ ਤਰ੍ਹਾਂ ਜਾਨ ਛੋਟੇ ਤਾਂ ਕਿ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ ਸੂਫੀਆਂ ਫਕੀਰਾਂ ਦੇ ਨਾਂ ਤੇ ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ ਸੋ ਇੱਥੇ ਚੰਗੀਆਂ ਗੱਲਾਂ ਸ਼ੁਰੂ ਹੋਈਆਂ ਚੰਗੀਆਂ ਰਹੀਆਂ ਇਹ ਮੁਹੱਬਤ ਦਾ ਮਰਕਜ਼ ਰਿਹਾ ਆ ਮੁਹੱਬਤ ਦਾ ਕੇਂਦਰ ਰਿਹਾ ਇੱਥੇ ਮੁਹੱਬਤ ਹੀ ਚੱਲੇਗੀ ਇੱਥੇ ਨਫ਼ਰਤ ਲਈ ਜਗ੍ਹਾ ਹੀ ਨਹੀਂ ਸਹੀ ਦਿਨਾਂ ਦੇ ਵਿੱਚ ਕੁਝ ਜਿਹੜੇ ਹੈਗੇ ਵਿਵਾਦ ਛਿੜਿਆ ਸੀ ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖੋ ਉਹ ਕੁਛ ਨਹੀਂ ਵਿਵਾਦ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਆ ਰਿਸ਼ੀਨਗਰ ਮੁਹੱਲਾ ਨਕੂਦਰ ਆਪਣੇ ਸਾਰੇ ਭੈਣ ਭਰਾ ਆ ਇੱਥੇ ਹੀ ਆਪਾਂ ਪਲੇ ਆ ਇੱਥੇ ਹੀ ਇੱਥੋਂ ਹੀ ਸਾਰਾ ਕੁਝ ਹਾਸਲ ਹੋਇਆ ਇੱਕ ਪਰਿਵਾਰ ਦੇ ਵਿੱਚ ਚਾਰ ਭਰਾ ਆ ਉਹਨਾਂ 'ਚ ਇਖਲਾਫਾਤ ਹੋ ਸਕਦੇ ਆ ਇੱਕ ਬੰਦੇ ਨੂੰ ਇੰਤਜ਼ਾਮ ਦਿੱਤਾ ਜਾਂਦਾ ਜੇ ਉਹ ਤੇ ਇੱਕ ਕੰਮ ਚ ਕਿੰਤੂ ਪ੍ਰੰਤੂ ਆ ਤੇ ਉਹਦਾ ਬੰਦੇ ਦਾ ਫਰਜ਼ ਹੈ ਕਿ ਉਹ ਕਵੇ ਲੋ ਭਾਈ ਤੁਸੀਂ ਚਲਾਓ ਤੇ ਜਦੋਂ ਫਿਰ ਉਹ ਚਲਾਉਂਦੇ ਨੇ ਫਿਰ ਉਹ ਪਤਾ ਲੱਗਦਾ ਕਿ ਯਾਰ ਇਹ ਐਨੀ ਕੋਈ ਗਲਤਫਹਿਮੀ ਸੀ ਅਸੀਂ ਠੀਕ ਬੰਦੇ ਨੂੰ ਹੀ ਅੱਗੇ ਕੀਤਾ ਸੀ ਫਿਰ ਉਹ ਸਾਰੇ ਭੈਣਾ ਭਰਾਵਾਂ ਦਾ ਹੁਕਮ ਮੰਨਣਾ ਚਾਹੀਦਾ ਉਹ ਉਹਦੇ ਉਹਦੇ ਸਾਰੇ ਜਣੇ ਇਕੱਠੇ ਹੋ ਕੇ ਕੋਈ ਨਹੀਂ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦਾ ਹੀ ਘਰ ਆ ਉਹ ਮੈਂ ਆਜਮਾ ਉਹ ਆਜਣ ਕੋਈ ਫਰਕ ਨਹੀਂ ਪਰ ਜਦੋਂ ਕੋਈ ਆਜਵੇ ਚਲ ਕੇ ਤੇ ਫਿਰ ਆਕੜ تکਬਰ ਖੁਦੀ ਮਾਰ ਕੇ ਕਿਉਂਕਿ ਆਪਣਾ ਮਿਸ਼ਨ ਇਸ਼ਕ ਆ ਮੁਹੱਬਤ ਆ ਪਿਆਰ ਆ ਆਪਣਾ ਜਨਮ ਮੁਹੱਬਤ ਲਈ ਹੋਇਆ ਤਾਂ ਉਹਨਾਂ ਦਾ ਹੁਕਮ ਹੈ ਮੇਰੇ ਭੈਣਾ ਭਰਾਵਾਂ ਦਾ ਤੇ ਮੈਂ ਹਾਜ਼ਰ ਹਾਂ ਹੁਣ ਇਹ ਸਾਰੀਆਂ ਗੱਲਾਂ ਨੂੰ ਦਰਕਨਾਰ ਕਰਕੇ 26 27 ਮਾਰਚ ਨੂੰ ਜਿਹੜੀ ਆਪਾਂ ਹਰ ਸਾਲ ਵਰਸੀ ਮਨਾਉਂਦੇ ਹਾਂ ਨੇ ਬਾਪੂ ਜੀ ਦੀ ਉਹਦੇ ਲਈ ਆਪਾਂ ਤਿਆਰੀਆਂ ਸ਼ੁਰੂ ਕਰੀਏ ਆਪਾਂ ਇਥੋਂ ਉਸੇ ਤਰ੍ਹਾਂ ਮੁਹੱਬਤ ਦਾ ਪੈਗਾਮ ਦਈਏ ਉਹ ਲੋਕਾਂ ਨੂੰ ਦੱਸੀਏ ਕਿ ਅਸੀਂ ਇਕੱਠੇ ਆਂ ਔਰ ਆਓ ਸਾਰੀ ਸੰਗਤ ਨੂੰ ਵੀ ਬੇਨਤੀ ਆ ਬੇਖੌਫ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮਨਚੋ ਨਹੀਂ ਹੋਣਾ ਚਾਹੀਦਾ ਆਓ ਜੀ ਆਇਆਂ ਨੂੰ ਇਹ ਦਰਵਾਜ਼ ਸਾਰਿਆਂ ਦਾ ਹੈ ਇਹ ਕੋਈ ਕੋਈ ਬੁੱਕਲ ਮਾਰ ਕੇ ਨਹੀਂ ਕਿਸੇ ਨੇ ਲੈ ਜਾਣਾ ਇਹ ਕਿਦਾਂ ਸ਼ੁਰੂ ਹੋਇਆ ਕਿਵੇਂ ਬਣਿਆ ਸਾਰਿਆਂ ਨੇ ਆਪਣੀ ਅੱਖਾਂ ਨਾਲ ਵੇਖਿਆ ਤੇ ਇਹ ਐਸਾ ਤੇ ਦਰਬਾਰ ਹੈ ਨਹੀਂ ਜਿੱਥੇ ਕੋਈ ਹਿਡਨ ਹੈ ਕੋਈ ਚੀਜ਼ ਨਾ ਇੱਥੇ ਸਿਸਟਮ ਹੈ ਐਸਾ ਕਿ ਕੋਈ ਕਿਸੇ ਨੂੰ ਕਰ ਸਕੇ ਲੇਕਿਨ ਚੱਲਦਾ ਰਹਿੰਦਾ ਹੈ ਇਸ ਤਰ੍ਹਾਂ ਦੁਨੀਆ ਚੱਲਦੀ ਹੈ ਇਹ ਕੋਈ ਨਵਾਂ ਨਹੀਂ ਕੰਮ ਸ਼ੁਰੂ ਹੋਇਆ ਜਦੋਂ ਤੋਂ ਦੁਨੀਆ ਚੱਲੀ ਹੈ ਅਗਰ ਕੋਈ ਕਿਸੇ ਨੂੰ ਡਾਊਟ ਹੈ ਤੇ ਤੁਸੀਂ ਕੋਈ ਭਾਈ ਪਹਿਲਾਂ ਡਾਊਟ ਕਲੀਅਰ ਕਰ ਲਓ ਜਦੋਂ ਹੋ ਜਾਏ ਤੇ ਮਨੋਂ ਸਾਫ਼ ਕਰਕੇ ਆਓ ਜਿੰਨੀ ਵਾਰ ਮਨ ਨਹੀਂ ਸਾਫ਼ ਕਹਿੰਦੇ ਨਾ ਤੂੰ ਤਕल्लਫ ਕੋ ਵੀ ਇਖਲਾਸ ਸਮਝਦਾ ਹੈ ਫਰਾਜ਼ ਦੋਸਤ ਹੁੰਦਾ ਨਹੀਂ ਹਰ ਹੱਥ ਮਿਲਾਣੇ ਵਾਲਾ ਜਿਦ ਨਾ ਹੱਥ ਮਿਲਾ ਲੋ ਇਤੋਂ ਵੀ ਸਾਫ਼ ਹੋ ਸੋ ਦਿਲ ਨੂੰ ਧੋਣ ਲਈ ਇਹ ਮਰਕਜ਼ ਬਣਿਆ ਹੈ ਰਸੀਵਰ ਜਿਹੜਾ ਲੱਗਾ ਹੋਇਆ ਉਹ ਇਸੇ ਤਰ੍ਹਾਂ ਹੀ ਰਹੇਗਾ ਵੀ ਜਦੋਂ ਸੰਗਤ ਹੈ ਤੇ ਸੰਗਤ ਦੀ ਮौज ਸਾਰਿਆਂ ਦੀ ਸੱਜਣਾ ਮਿੱਤਰਾਂ ਨੇ ਲਵਾਇਆ ਆਪੇ ਹੀ ਟੁੱਟ ਜਾਏਗਾ ਰিসিਵਰ ਕਿਹੜਾ ਉੱਥੇ ਕੋਈ ਅਸਲੀ ਸਰਕਾਰ ਤਾਂ ਬਾਪੂ ਲਾਲ ਬਾਦਸ਼ਾਹ ਹੈ ਨਾ ਜੀ ਬਾਕੀ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਕਈਆਂ ਸਰਕਾਰਾਂ ਦਾ ਅਸੀਂ ਵੀ ਹਿੱਸਾ ਬਣੇ ਦੁਨਿਆਵੀ ਸਰਕਾਰਾਂ ਦਾ ਲੇਕਿਨ ਸਾਡੀ ਸਾਰਿਆਂ ਦੀ ਸਰਕਾਰ ਬਾਪੂ ਲਾਲ ਬਾਦਸ਼ਾਹ ਉਹ ਤੇ ਜਿਵੇਂ ਸੰਗਤ ਚਾਹੇਗੀ ਜਾਂ ਸਾਡੇ ਮਿੱਤਰ ਸਾਰੇ ਬੈਠੇ ਅਸੀਂ ਭਰਾ ਆਈਆਂ ਸਾਰੇ ਅਸੀਂ ਜੰਮੇ ਅਲੱਗ-ਅਲੱਗ ਹੈ ਭਰਾ ਹੀ ਆ ਤੇ ਕੋਈ ਗਲਤਫਹਿਮੀ ਨਹੀਂ ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੰਗਤ ਲਈ ਕੀ ਮੈਸੇਜ ਹੈਗਾ ਸਾਈ ਜੀ ਸੰਗਤ ਲਈ ਇਹੀ ਮੈਸੇਜ ਹੈ ਕਿ ਜੀ ਆਇਆਂ ਨੂੰ ਤੁਹਾਡਾ ਇੱਕ ਇੱਕ ਕਦਮ ਆਉਣਾ ਸਿਰ ਮੱਥੇ ਲੇਕਿਨ ਇੱਥੇ ਕੋਈ ਕੋ ਪੁੱਛਾਂ ਦੇਣ ਵਾਲਾ ਬਾਬਾ ਬੂਬਾ ਹੈ ਨਹੀਂਗਾ ਇੱਥੇ ਕੋ ਧਾਗੇ ਤਵੀਦ ਦੇਣ ਵਾਲਾ ਪਖੰਡ ਇੱਥੇ ਹੈ ਨਹੀਂਗਾ ਕੋ ਮਸਤਾਂ ਦੀ ਗੱਦੀ ਆ ਕਿਸੇ ਦੀ ਵਿਅਕਤੀ ਦੀ ਪੂਜਾ ਨਾ ਕਰੋ ਚਾਹੇ ਮੈਂ ਆ ਚਾਹੇ ਕੋਈ ਹੋਰ ਆ ਸਿਰਫ ਬਾਪੂ ਲਾਲ ਬਾਦਸ਼ਾਹ ਸਰਕਾਰ ਦੋ ਆਸਤਾਨੇ ਜਿਹਨੂੰ ਉਥੇ ਸ਼ਰਧਾ ਹੈ ਉਥੇ ਜਾ ਕੇ ਜਿੱਦਾਂ ਦੀ ਨੀਤ ਲੈ ਕੇ ਜਾਓਗੇ ਅੱਜ ਤਾਈਂ ਕੋਈ ਖਾਲੀ ਨਹੀਂ ਗਿਆ ਤੇ ਮੇਰੇ ਕਲ ਵਿੱਚ ਕਰਾਮਾਤ ਵਿੱਚ ਕ੍ਰਿਸ਼ਮਿਆਂ ਵਿੱਚ ਜਾਦੂ ਵਿੱਚ ਟੂਣੇ ਵਿੱਚ ਇਹ ਡੇਰਾ ਵਿਸ਼ਵਾਸ ਨਹੀਂ ਕਰਦਾ ਮੱਥੇ ਛੱਤੇ ਟਕਾਉਣ 'ਚ ਵਿਸ਼ਵਾਸ ਨਹੀਂ ਕਰਦਾ ਵਿਅਕਤੀ ਪੂਜਾ 'ਚ ਵਿਸ਼ਵਾਸ ਨਹੀਂ ਕਰਦਾ ਇੱਕ ਮਾਲਕ ਆ ਸਾਰਿਆਂ ਦਾ ਇੱਕੋ ਹੀ ਤੇ ਉਹਦੇ ਆਪਾਂ ਸਾਰੇ ਬੱਚੇ ਆ ਤੇ ਉਹਨੂੰ ਮੰਨੋ ਉਹਨੂੰ ਮੰਨੋ ਕਿਸੇ ਬੰਦੇ ਨੂੰ ਤੁਸੀਂ ਜਮੋਸ਼ਨਲ ਹੋ ਕੇ ਮੰਨ ਲਿੰਨੇ ਆ ਇੱਕ ਨਕਸ਼ਾ ਬਣਾ ਲਿੰਨੇ ਆ ਜਦੋਂ ਇਹ ਬੰਦਾ ਇਦਾਂ ਦਾ ਨਹੀਂ ਨਿਕਲਦਾ ਫਿਰ ਕਿੰਨੀ ਤਕਲੀਫ ਹੁੰਦੀ ਹੈ ਆਪਾਂ ਕਹਿੰਦੇ ਬੰਦਿਆਂ ਵਗਰ ਫਿਰਨਾ ਆਪਾਂ ਉਹਦੇ ਵਗਰ ਫਿਰੇ ਜਿਹੜਾ ਸਾਰਿਆਂ ਦਾ ਮਖਬੂਬ ਆ ਸਾਰਿਆਂ ਦਾ ਮਾਲਿਕ ਆ ਜਿਹਦੇ ਕਬਜ਼ੇ ਕੁਦਰ ਚਾਪੜੀ ਜਾਨ ਹੈ ਤੇ ਆ ਤਾਂ ਬਸ ਸਾਦਾ ਕੋਈ ਪਤਾ ਕਦੋਂ ਚੱਲ ਜਾਣਾ ਕਦੋਂ ਆਪਾਂ ਪੈਕਅਪ ਹੋ ਜਾਣਾ ਪਤਾ ਨਹੀਂ ਦੂਸਰਾ ਸਹਾ ਹਾਉਣਾ ਕਿ ਨਹੀਂ ਆਉਣਾ ਇਸ ਕਰਕੇ ਜਿੰਨੀ ਕਿ ਜ਼ਿੰਦਗੀ ਹੈ ਮੁਹੱਬਤ ਕਰੋ ਮੁਹੱਬਤ ਹੀ ਇਥੇ ਮਿਸ਼ਨ ਲੈ ਕੇ ਚੱਲੋ ਇਸ ਦਰਬਾਰ ਦਾ ਮੈਸੇਜ ਆਫ ਲਵ ਦੇਣਾ ਹੀ ਮਿਸ਼ਨ ਹੈ ਹੋਰ ਕੋਈ ਮਿਸ਼ਨ ਹੀ ਨਹੀਂ ਕਰ